ਅੱਜ ਸਾਡਾ ਜੀ ਇਹ ਪਿਛਲੇ 10-15 ਸਾਲਾਂ ਤੋਂ ਸਾਡੇ ਨਗਰ ਚਹੇੜੂ ਦੀਆਂ ਐਸਸੀ ਬਹੁਜਨ ਸਮਾਜ ਦੀਆਂ ਕਲੋਨੀਆਂ ਆ, ਜਿੱਥੇ ਪਿਛਲੇ 15 ਸਾਲਾਂ ਤੋਂ ਬਹੁਤ ਹੀ ਜ਼ਿਆਦਾ ਗੰਦ ਪੈ ਚੁੱਕਾ ਆ, ਜਿੱਥੇ ਪਾਣੀ ਦਾ ਨਿਕਾਸ ਜਿਹੜਾ ਨਾ ਹੋਣ ਕਰਕੇ, ਅੱਜ ਉਹ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇੱਕ ਛੱਪੜ ਦਾ ਰੂਪ ਧਾਰਨ ਕਰ ਲਿਆ ਆ ਔਰ ਜਿੱਥੇ ਉਸ ਪਾਣੀ ਦੇ ਵਿੱਚ ਡਿੱਗ ਕੇ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਔਰ ਪੀਣ ਵਾਲੇ ਪਾਣੀ ਦੇ ਵਿੱਚ ਜਿਹੜੀ ਆ ਉਹ ਬਦਬੂ ਔਰ ਗੰਦਗੀ ਆ ਰਹੀ ਆ। ਸਾਨੂੰ ਪਿਛਲੇ 10 ਸਾਲਾਂ ਤੋਂ ਅਸੀਂ ਇਹ ਮੰਗ ਕਰਦੇ ਆ ਰਹੇ ਹਾਂ, ਲੇਕਿਨ ਸਾਡੀ ਇਸ ਮੰਗ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਆ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਐਸਡੀਐਮ ਸਾਹਿਬ, ਜਿਨ੍ਹਾਂ ਤੇ ਬਹੁਤ ਹੀ ਜ਼ਿਆਦਾ ਸਾਨੂੰ ਮਾਣ ਆ, ਉਹਨਾਂ ਦੇ ਕੋਲ ਅਸੀਂ ਇਹ ਅੱਜ ਮੰਗ ਰੱਖੀ ਆ। ਸੋ ਉਹਨਾਂ ਨੇ ਵੀਡੀਓ ਸਾਹਿਬ ਨੂੰ ਮਾਰਕ ਕਰਕੇ ਭੇਜੀ ਆ ਤੇ ਸਾਨੂੰ ਉਮੀਦ ਆ ਕਿ ਇਹ ਸਾਡਾ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਊਗਾ।